ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ ਆਪਾਂ ਕਿਸ ਟੌਪਿਕ ਤੇ ਵੀਡੀਓ ਬਣਾਉਣ ਜਾਏ ਹਾਂ। ਮਤਲਬ ਕਿਸੇ ਦਾ ਕਿੰਨਾ ਹੀ ਕਰ ਲਓ, ਹਨਾ, ਮਤਲਬ ਕਿਸੇ ਦੇ ਮਤਲਬ ਕੰਮ ਤੁਸੀਂ ਕਿੰਨੇ ਮਰਜ਼ੀ ਕਰ ਦਿਓ, ਕਿਸੇ ਦਾ ਤੁਸੀਂ ਕੋਈ ਵੀ ਕੰਮ ਕਰ ਦਿਓ, ਕਿੰਨਾ ਵੱਡਾ ਕੰਮ ਕਰ ਦਿਓ, ਤੁਹਾਡਾ ਕੋਈ ਗੁਣ ਨਹੀਂ ਮੰਨਦਾ, ਹਨਾ, ਤੁਸੀਂ ਫੇਰ ਵੀ ਉਹਦਾ ਕੰਮ ਕਰਦੇ ਹੋ। ਹਾਂ, ਤੁਹਾਨੂੰ ਇਹ ਕੰਮ ਕਰਨੇ ਚਾਹੀਦੇ ਆ। ਮੈਂ ਕਹਿੰਦਾ ਜ਼ਿੰਦਗੀ ਦੇ ਵਿੱਚ ਤੁਸੀਂ ਕੰਮ ਕਰੋ, ਤੁਸੀਂ ਹਰੇਕ ਬੰਦੇ ਦਾ ਭਲਾ ਕਰੋ, ਤੁਹਾਡਾ ਦੁਸ਼ਮਣ ਆ, ਤੁਹਾਡਾ ਕੋਈ ਮਰਜ਼ੀ ਆ, ਤੁਸੀਂ ਉਹਨਾਂ ਦਾ ਕਰਦੇ ਰਹੋ। ਜੇ ਤੁਹਾਡਾ ਨਹੀਂ ਕਰਦਾ ਕੋਈ, ਨਾ ਕਰੇ। ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ। ਮੈਂ ਮਤਲਬ ਮੇਰੀ ਜ਼ਿੰਦਗੀ ਦੇ ਵਿੱਚ ਇਹ ਆ, ਮੈਂ ਮਤਲਬ ਕਦੇ ਵੀ ਕਿਸੇ ਦਾ ਮਤਲਬ ਭਲਾ ਕਰਦਾ ਤਾਂ ਉਹ ਮੇਰਾ ਨਹੀਂ ਕਰਦਾ, ਮੈਨੂੰ ਇਹਦੇ ਵਿੱਚ ਵੀ ਖੁਸ਼ੀ ਆ। ਕਿਉਂ? ਕਿਉਂਕਿ ਮੇਰਾ ਪਰਮਾਤਮਾ ਮੇਰੇ ਨਾਲ ਹੈਗਾ, ਹਨਾ। ਪਰਮਾਤਮਾ ਤੁਹਾਡੇ ਹਮੇਸ਼ਾ ਨਾਲ ਰਹੂਗਾ। ਤੁਸੀਂ ਕਿਸੇ ਦਾ ਕਰਦੇ ਰਹੋ, ਤੁਹਾਡਾ ਉਹ ਨਾ ਕਰੇ, ਨਾ ਕਰੇ। ਜੇ ਮਤਲਬ ਤੁਸੀਂ ਕਰਨ ਦੇ ਯੋਗ ਹੋ, ਹਨਾ, ਤਾਂ ਹੀ ਤੁਹਾਨੂੰ ਅਗਲਾ ਕਹਿੰਦਾ ਵੀ ਮੇਰਾ ਇਹ ਕੰਮ ਕਰ ਦੇ। ਪਰ ਇੰਨਾ ਵੀ ਨਾ ਕਰੋ ਕਿ ਮਤਲਬ ਤੁਸੀਂ ਥੱਲੇ ਡਿੱਗ ਪਓ, ਹਨਾ। ਤੁਸੀਂ ਉਹਦਾ ਜੇ ਤੁਹਾਡਾ ਮਤਲਬ ਤੁਹਾਡੀ ਉਹ ਕਦਰ ਨਹੀਂ ਕਰ ਰਿਹਾ ਨਾ, ਤਾਂ ਤੁਸੀਂ ਜੇ ਤੁਹਾਡੀ ਕੋਈ ਕਦਰ ਨਹੀਂ ਕਰ ਰਿਹਾ ਤਾਂ ਤੁਸੀਂ ਮਤਲਬ ਉਹਦੇ ਲਵੇ ਨਾ ਜਾਓ। ਉਹ ਤੁਹਾਨੂੰ ਕੰਮ ਕਹੂਗਾ ਤਾਂ ਤੁਸੀਂ ਕੰਮ ਕਰੋ, ਉਹਨੂੰ ਫੀਲ ਨਾ ਕਰਾਓ ਵੀ ਤੁਸੀਂ ਇਹਨਾਂ ਦੇ ਤੁਸੀਂ ਨਹੀਂ, ਮਤਲਬ ਫੀਲ ਨਾ ਕਰਾਓ। ਕਹਿਣ ਦਾ ਮਤਲਬ ਵੀ ਬੰਦੇ ਨੂੰ ਇਹ ਨਾ ਲੱਗੇ ਵੀ ਬੰਦਾ ਮੇਰੇ ਨਾਲ ਟੁੱਟ ਰਿਹਾ, ਹਨਾ। ਤੁਸੀਂ ਉਹ ਬੰਦੇ ਨੂੰ ਫੀਲ ਨਾ ਕਰਾਓ ਵੀ ਮੇਰੇ ਨਾਲ ਟੁੱਟ ਰਿਹਾ, ਕਿਉਂਕਿ ਜੇ ਆਪਣੇ ਤੇ ਉਹ ਬੰਦੇ ਨੂੰ ਕਿਸੇ ਨੂੰ ਆਸ ਹੁੰਦੀ ਆ ਤਾਂ ਆਪਾਂ ਨੂੰ ਬੰਦਾ ਤਾਂ ਹੀ ਕਹਿਣਾ ਹੁੰਦਾ ਵੀ ਆਪਾਂ ਨੂੰ ਕਰ ਦਿਓ। ਕਿਉਂਕਿ ਇਹ ਚੀਜ਼ਾਂ ਮੇਰੇ ਨਾਲ ਬਹੁਤ ਵਾਰੀ ਹੋਈਆਂ, ਬਹੁਤ ਵਾਰੀ ਚੀਜ਼ਾਂ ਹੋਈਆਂ। ਮੈਂ ਹਰ ਇੱਕ ਦਾ ਕਰਦਾ ਰਿਹਾ ਸੀਗਾ ਅਤੇ ਕੋਈ ਵੀ ਮੈਨੂੰ ਕੰਮ ਕਹਿ ਦਿੰਦਾ ਸੀ, ਮੈਂ ਕੰਮ ਉਹਦਾ ਫੋਨ 'ਤੇ ਵੀ ਕਰਵਾ ਦਿੰਦਾ ਹੁੰਦਾ ਸੀਗਾ। ਪਰ ਜਦੋਂ ਕਦੇ ਮੈਨੂੰ ਮੇਰੀ ਵਾਰੀ ਆਈ, ਮੈਨੂੰ ਕੰਮ ਦੀ ਲੋੜ ਪਈ, ਹੈ ਨਾ, ਤਾਂ ਅਗਲਾ ਝਟਪਟ ਜਵਾਬ ਦੇ ਦਿੰਦਾ ਸੀਗਾ ਜਾਂ ਫਿਰ ਚਲਾਕੀ ਖੇਡਦਾ ਜਾਂ ਫਿਰ ਕੋਈ ਉੱਤਰ ਥੱਲੇ ਗੱਲ ਕਰਕੇ, ਉਤਾਰ ਚੜ੍ਹਾਅ ਕਰਕੇ ਗੱਲ ਨੂੰ ਕਹਿੰਦਾ ਸੀਗਾ ਵੀ ਇਹ ਕੰਮ ਨਹੀਂ ਹੋਣਾ। ਪਰ ਫਿਰ ਉਸ ਟਾਈਮ ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜਦਾ ਸੀਗਾ ਵੀ ਹੇ ਪਰਮਾਤਮਾ, ਹੁਣ ਤਾਂ ਤੂੰ ਹੀ ਆ, ਹੁਣ ਤਾਂ ਤੂੰ ਹੀ ਮੇਰਾ ਕੰਮ ਕਰ ਸਕਦਾ ਨਾ। ਪਰ ਉਸ ਟਾਈਮ ਪਰਮਾਤਮਾ ਤੁਹਾਡੇ ਨਾਲ ਆਉਂਦਾ ਅਤੇ ਤੁਸੀਂ ਆਪਣਾ ਕੰਮ ਨੂੰ ਵਧੀਆ ਸੌਖਾ ਬਣਾ ਲੈਂਦੇ ਹੋ। ਤੁਸੀਂ ਆਪਣੇ ਆਪ ਨੂੰ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਮਤਲਬ ਲੋਕਾਂ ਦਾ ਕੰਮ ਜਾਂ ਕਿਸੇ ਦਾ ਕੰਮ ਆਪਣੇ ਕਰਦੇ ਰਹੋ ਕਿਸੇ ਦਾ, ਹੈ ਨਾ, ਪਰ ਤੁਸੀਂ ਜਿਹੜਾ ਖੁਦ ਦਾ ਤੁਹਾਡਾ ਕੰਮ ਆ, ਤੁਸੀਂ ਉਹ ਖੁਦ ਕਰਨਾ ਸਿੱਖੋ। ਆਪਣੇ ਕੰਮ ਨੂੰ ਤੁਸੀਂ ਖੁਦ ਕਰਨਾ ਸਿੱਖੋ, ਕਿਉਂਕਿ ਲੋਕਾਂ 'ਤੇ ਆਸ ਨਾ ਰੱਖੋ, ਤੁਸੀਂ ਪਰਮਾਤਮਾ 'ਤੇ ਆਸ ਰੱਖੋ। ਜੇ ਪਰਮਾਤਮਾ 'ਤੇ ਆਸ ਰੱਖੋਗੇ ਤਾਂ ਤੁਹਾਡੇ ਕੰਮ ਸਾਰੇ ਕੰਮ ਸੌਖੇ ਹੋ ਜਾਣਗੇ। ਕਿਉਂਕਿ ਵੈਸੇ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਕੋਈ ਕੋਈ ਮਤਲਬ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਕੋਈ ਸਾਰੇ ਮਤਲਬ ਕੰਮ ਕਰ ਵੀ ਦਿੰਦੇ ਹੁੰਦੇ ਆਪਣਾ।
ਆਪਣਾ ਕੰਮ ਉਹ ਕਰ ਸਕਦਾ ਜਿਹਦਾ ਆਪਾਂ ਕੰਮ ਨਹੀਂ ਕੀਤਾ ਹੁੰਦਾ, ਮਤਲਬ ਆਪਾਂ ਜਿਹਦੇ ਕੰਮ ਨਹੀਂ ਆਏ ਹੁੰਦੇ ਜਾਂ ਆਪਾਂ ਨੂੰ ਉਹ ਬੰਦੇ ਨੇ ਕੰਮ ਨਹੀਂ ਕਿਹਾ ਹੁੰਦਾ ਨਾ, ਮਤਲਬ ਉਹ ਬੰਦੇ ਆਪਣੇ ਕੰਮ ਆ ਜਾਂਦੇ ਹੁੰਦੇ ਆ। ਪਰ ਜਿਹਦਾ ਆਪਾਂ ਕਰਦੇ ਜਾਈਏ, ਕਰਦੇ ਜਾਈਏ, ਪਰ ਉਹ ਬੰਦਾ ਆਪਣੇ ਨਹੀਂ ਕੰਮ ਆਉਂਦਾ, ਤਾਂ ਨਾ ਆਉਣ ਦੇ, ਕੋਈ ਚੱਕਰ ਨਹੀਂ। ਪਰ ਉਹਦਾ ਕੰਮ ਤੁਸੀਂ ਇਹ ਨਾ ਹੋਵੇ ਵੀ ਤੁਸੀਂ ਅੱਜ ਕੰਮ ਕਰਤਾ, ਉਹ ਤੁਹਾਡੇ ਕੰਮ ਨਹੀਂ ਆਇਆ, ਤਾਂ ਤੁਸੀਂ ਉਹਨੂੰ ਜਵਾਬ ਦੇ ਦਿਓ ਨਾ ਅਗਲੀ ਵਾਰੀ। ਨਹੀਂ, ਜਵਾਬ ਨਹੀਂ ਦੇਣਾ। ਕਿਉਂਕਿ ਜੇ ਤੁਹਾਡੇ 'ਚ ਕੋਈ ਕੰਮ ਕਰਨ ਦੀ ਕੁਆਲਿਟੀ ਆ, ਜੇ ਤੁਸੀਂ ਉਹਦਾ ਕੰਮ ਕਰਨ 'ਚ ਕੁਆਲਿਟੀ ਰੱਖਦੇ ਹੋ, ਮਤਲਬ ਤੁਹਾਡੇ 'ਚ ਕੋਈ ਗੁਣ ਆ, ਤਾਂ ਤੁਹਾਨੂੰ ਅਗਲਾ ਫੇਰ ਹੀ ਵਾਰ-ਵਾਰ ਬੇਸ਼ਰਮ ਹੋ ਕੇ ਜਾਂ ਕਿਵੇਂ ਵੀ ਤੁਹਾਨੂੰ ਕਹਿੰਦਾ ਹੈ ਨਾ। ਅਤੇ ਇਹ ਆ ਵੀ ਮੈਂ ਮਤਲਬ ਚਲੋ ਮੈਂ ਮਤਲਬ ਮੇਰਾ ਕੰਮ ਨਹੀਂ ਕੋਈ ਕਰਦਾ ਤਾਂ ਮੈਂ ਮਨ ਦੇ ਵਿੱਚ ਮੈਨੂੰ ਗੁੱਸਾ ਆਉਂਦਾ ਜਾਂ ਮਨ ਮੇਰਾ ਦੁਖੀ ਜ਼ਰੂਰ ਹੁੰਦਾ, ਪਰ ਉਹ 10 ਮਿੰਟਾਂ ਲਈ ਦੁਖੀ ਹੁੰਦਾ, ਪਰ ਫਿਰ ਮੈਂ ਮਨ ਨੂੰ ਆਪਣੇ ਸਮਝਾ ਲੈਂਦਾ ਹੁੰਦਾ ਵੀ ਹੇ ਮਨਾ, ਤੇਰਾ ਕੰਮ ਨਹੀਂ ਕਰਦਾ ਕੋਈ ਨਾ ਕਰੇ, ਪਰ ਤੇਰਾ ਪਰਮਾਤਮਾ ਤੇਰੇ ਨਾਲ ਜ਼ਰੂਰ ਖੜ੍ਹਾ, ਉਹ ਤੇਰਾ ਕੰਮ ਜ਼ਰੂਰ ਕਰੂਗਾ। ਪਰ ਮੇਰਾ ਪਰਮਾਤਮਾ ਮੇਰਾ ਕੰਮ ਜ਼ਰੂਰ ਕਰ ਦਿੰਦਾ ਹੁੰਦਾ। ਅਤੇ ਅੱਜ ਤੱਕ ਪਰਮਾਤਮਾ ਨੇ ਮੇਰੇ ਪਰਮਾਤਮਾ ਨੇ ਹੀ ਕੰਮ ਕੀਤੇ ਆ ਅਤੇ ਕਿਸੇ ਤੋਂ ਮੈਂ ਆਸ ਨਹੀਂ ਰੱਖੀ, ਹੈ ਨਾ। ਅਤੇ ਦੋ ਚਾਰ ਆਪਣੇ ਹੈਗੇ ਆ ਜਿਹੜੇ ਆਪਣੇ ਨਾਲ ਖੜ੍ਹ ਜਾਂਦੇ ਆ, ਬਾਕੀ ਲੋੜ ਆਪਾਂ ਨੂੰ ਸਾਰਿਆਂ ਤੱਕ ਪੈ ਜਾਂਦੀ ਹੁੰਦੀ ਹੈ, ਹੈ ਨਾ। ਪਰ ਫਿਰ ਵੀ ਲੋੜ ਪੈਣ 'ਤੇ ਕਈ ਪਿੱਛੇ ਵੀ ਹਟ ਜਾਂਦੇ ਆ ਅਤੇ ਕਈ ਖੜ੍ਹ ਵੀ ਜਾਂਦੇ ਹੁੰਦੇ ਆ ਨਾ। ਪਰ ਖੜ੍ਹਦੇ ਉਹ ਹੁੰਦੇ ਆ ਜਿਨ੍ਹਾਂ ਨੇ ਆਪਾਂ ਨੂੰ ਕਦੇ ਕੰਮ ਨਹੀਂ ਕਿਹਾ ਹੁੰਦਾ, ਹੈ ਨਾ। ਅਤੇ ਪਿੱਛੇ ਕੌਣ ਹਟਦਾ? ਪਿੱਛੇ ਉਹ ਹਟਦੇ ਆ ਜਿਨ੍ਹਾਂ ਦੇ ਆਪਾਂ ਕੰਮ ਆਏ ਹੁੰਦੇ ਆ, ਜਿਨ੍ਹਾਂ ਦੇ ਆਪਾਂ ਬਹੁਤ ਸਾਰੇ ਕੰਮ ਕੀਤੇ ਹੁੰਦੇ ਆ। ਪਰ ਮੈਂ ਇਹ ਕਹਿਣਾ ਤੁਹਾਨੂੰ ਵੀ ਕਦੇ ਵੀ ਆਪਣੇ ਆਪ ਨੂੰ ਮਤਲਬ ਮਹਾਨ ਨਾ ਸਮਝੋ ਕਿ ਮੈਂ ਕਿਸੇ ਦੇ ਕੰਮ ਕੀਤੇ ਆ ਅਤੇ ਅਗਲਾ ਮੇਰੇ ਕੰਮ ਨਹੀਂ ਆਇਆ, ਜਾਂ ਮਤਲਬ ਮੈਂ ਕਿਸੇ ਨੂੰ ਮਤਲਬ ਸੁਣਾਓ ਨਾ ਵੀ ਮੈਂ ਤੁਹਾਡੇ ਕੰਮ ਆਇਆ, ਹੈ ਨਾ, ਕਦੇ ਵੀ ਨਾ ਸੁਣਾਓ। ਇਹ ਵਾਹਿਗੁਰੂ ਅੱਗੇ ਅਰਦਾਸ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ, ਹੇ ਵਾਹਿਗੁਰੂ, ਤੂੰ ਮੇਰੇ ਹੱਥਾਂ ਤੋਂ ਕੰਮ ਕਰਵਾਉਂਦਾ ਨਹੀਂ ਲੋਕਾਂ ਦੇ, ਉਹ ਦੁਸ਼ਮਣ ਆ ਭਾਵੇਂ ਕੋਈ ਮਰਜ਼ੀ ਆ, ਅਤੇ ਮੇਰੇ 'ਚ ਬਲ ਬਖਸ਼ੀ, ਮੇਰੇ 'ਚ ਹੋਰ ਗੁਣ ਦੇਈਂ, ਮੈਂ ਲੋਕਾਂ ਦੇ ਕੰਮ ਕਰਦਾ ਰਹਾਂ। ਅੱਜ ਕੱਲ੍ਹ ਦੀਆਂ ਜਿਹੜੀਆਂ ਮਤਲਬ ਆਕੜਾਂ ਨੇ ਜਾਂ ਕਿਵੇਂ ਵੀ ਰਿਸ਼ਤੇ ਟੁੱਟਦੇ ਆ, ਇਸੇ ਗੱਲੋਂ ਜ਼ਿਆਦਾ ਰਿਸ਼ਤੇ ਟੁੱਟਦੇ ਆ। ਪਰ ਮੈਂ ਇਹ ਕਹਿਣਾ, ਤੁਸੀਂ ਰਿਸ਼ਤਾ ਨਾ ਤੋੜਿਆ ਕਰੋ, ਤੁਹਾਡੇ ਕੰਮ ਆਵੇ ਕੋਈ ਨਾ ਆਵੇ, ਪਰ ਤੁਸੀਂ ਰਿਸ਼ਤਾ ਬਣਾ ਕੇ ਰੱਖੋ ਅਤੇ ਕੋਈ ਵੀ ਕੰਮ ਆ, ਕਿਸੇ ਦਾ ਕੰਮ ਆ, ਤੁਸੀਂ ਕਰਦੇ ਰਹੋ ਅਤੇ ਪਰਮਾਤਮਾ ਤੁਹਾਡੇ ਨਾਲ, ਅਤੇ ਉਹੀ ਬੰਦੇ ਮਤਲਬ ਤੁਹਾਡਾ ਫਿਰ ਦੁਬਾਰਾ ਕੰਮ ਕਰਨ ਲੱਗ ਜਾਂਦੇ ਆ। ਕੰਮ ਕੀ, ਤੁਹਾਡੇ ਮਤਲਬ ਤੁਹਾਨੂੰ ਬਾਈ ਬਾਈ ਕਰਨ ਲੱਗ ਜਾਂਦੇ ਹੁੰਦੇ ਆ, ਉਹ ਬਾਈ ਬਾਈ ਪਰਮਾਤਮਾ ਕਰਾਉਣ ਲਾ ਦਿੰਦਾ ਹੁੰਦਾ। ਜੇ ਤੁਸੀਂ ਪਰਮਾਤਮਾ 'ਤੇ ਆਸ ਰੱਖੋਗੇ ਤਾਂ ਸਾਰੇ ਕੰਮ ਤੁਹਾਡੇ ਹੋ ਜਾਂਦੇ ਆ, ਕਦੇ ਵੀ ਤੁਹਾਡੇ ਕੰਮ ਨਹੀਂ ਰੁਕਦੇ। ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ।
ਕਿਉਂਕਿ ਪਰਮਾਤਮਾ 'ਤੇ ਆਸ ਰੱਖੋ। ਮੇਰੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਬਹੁਤ ਹੋਈਆਂ ਅਤੇ ਆਪਣੇ ਕੰਮ ਤਾਂ ਕਦੇ ਰੁਕੇ ਨਹੀਂ, ਆਪਣੇ ਤਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਆ ਕੰਮ। ਅਤੇ ਜੇ ਆਪਾਂ ਨੂੰ ਕੋਈ ਕੋਈ ਕੰਮ ਕਹੇ ਤਾਂ ਆਪਾਂ ਉਹ ਬੰਦੇ ਦਾ ਕੰਮ ਆਪਾਂ ਜ਼ਰੂਰ ਕਰਦੇ ਹਾਂ। ਅਤੇ ਆਪਣਾ ਕੰਮ ਕੋਈ ਕਰੇ ਨਾ ਕਰੇ, ਪਰ ਪਰਮਾਤਮਾ ਨੇ ਮੇਰਾ ਕੰਮ ਜ਼ਰੂਰ ਕਰ ਦੇਣਾ। ਉਹ ਪਰਮਾਤਮਾ ਦੇ ਨਾਲ ਤੁਸੀਂ ਜੁੜਦੇ ਰਹੋ, ਪਰਮਾਤਮਾ ਦੇ ਨਾਲ ਜੁੜੋ ਅਤੇ ਆਪਣੇ ਕੰਮ ਆਪ ਖੁਦ ਕਰਨਾ ਤੁਸੀਂ ਸਿੱਖੋ, ਹੈ ਨਾ। ਪਰਮਾਤਮਾ ਤੁਹਾਡੇ ਨਾਲ ਜ਼ਰੂਰ ਬਲ ਬਖਸ਼ੂ ਤੁਹਾਨੂੰ ਪਰਮਾਤਮਾ ਕੰਮ ਕਰਨ ਦੇ ਵਿੱਚ। ਅਤੇ ਕਦੇ ਵੀ ਐਂ ਡੋਲਿਆ ਨਾ ਕਰੋ ਵੀ ਮੈਂ ਇਕੱਲਾ ਰਹਿ ਗਿਆ। ਇਕੱਲਾ ਨਹੀਂ ਹੁੰਦਾ ਕਦੇ ਵੀ ਬੰਦਾ, ਪਰਮਾਤਮਾ ਉਹਦੇ ਨਾਲ ਹੁੰਦਾ ਗਾ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ ਅਤੇ ਕਿਸੇ ਵੀ ਕੋਈ ਕੰਮ ਦੀ ਜ਼ਰੂਰਤ ਹੋਵੇ ਤਾਂ ਪਰਮਾਤਮਾ ਨੂੰ ਜ਼ਰੂਰ ਯਾਦ ਕਰਿਆ ਕਰੋ ਅਤੇ ਕਦੇ ਵੀ ਕਿਸੇ ਤੋਂ ਆਸ ਨਾ ਰੱਖੋ ਅਤੇ ਆਪਣੇ ਕੰਮ ਖੁਦ ਕਰਨ ਦੀ ਆਸ ਰੱਖੋ। ਅਤੇ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੈਂ ਹੋਰ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਵਾਂ, ਹੈ ਨਾ। ਕਿਉਂਕਿ ਤੁਹਾਨੂੰ ਪਤਾ ਗੰਦ ਪਿੱਲ ਅੱਜ ਬਹੁਤ ਚੱਲ ਰਿਹਾ ਅਤੇ ਆਪਾਂ ਗੁਰਬਾਣੀ ਨਾਲ ਵੀ ਜੁੜ ਗਏ ਅਤੇ ਪਰਮਾਤਮਾ ਨਾਲ ਵੀ ਜੁੜ ਗਏ, ਹੈ ਨਾ। ਅਤੇ ਆਪਣੇ ਚੈਨਲ 'ਤੇ ਥੋੜ੍ਹੀ ਥੋੜ੍ਹੀ ਮੌਜ ਮਸਤੀ, ਮਤਲਬ ਬਲੌਗ ਵਗੈਰਾ ਵੀ ਆਪਾਂ ਲੈ ਕੇ ਆਇਆ ਕਰਾਂਗੇ। ਪਰ ਮੈਂ ਕਿ ਦੇਖਦੇ ਹਾਂ, ਬਾਕੀ ਬਲੌਗ ਦਾ ਤਾਂ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਪਰ ਬਲੌਗ ਵੀ ਆਪਾਂ ਉਹ ਵੀ ਮਤਲਬ ਚੰਗੀ ਸਿੱਖਿਆ ਲੈ ਕੇ ਆਵਾਂਗੇ। ਇਹ ਨਹੀਂ ਹੈਗਾ ਵੀ ਬਲੌਗ ਆਪਾਂ ਰੌਲਾ ਰੱਪਾ ਪਾ ਲਿਆ ਜਾਂ ਕਿਵੇਂ ਮਤਲਬ, ਹੈ ਨਾ, ਆਪਾਂ ਚੰਗੀ ਵੀਡੀਓ ਲੈ ਕੇ ਆਵਾਂਗੇ। ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਾਸਤੇ। ਚਲੋ ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਤੇ ਸਾਰੇ ਜਾਣੇ ਮੈਨੂੰ ਸਬਸਕ੍ਰਾਈਬ ਕਰ ਲਓ। ਆਪਦਾ ਧੰਨ ਧੰਨ ਵਾਹਿਗੁਰੂ।